Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਸਭ ਤੋਂ ਪਹਿਲੀ ਗੱਲਬਾਤ ਕੈਨੇਡਾ ਦੇ ਵਿੱਚ ਮਹਿੰਗਾਈ ਸੰਬੰਧੀ। ਮਹਿੰਗਾਈ ਨੇ ਬਹੁਤ ਬੱਸ ਕਰਾਈ ਪਈ ਕੈਨੇਡਾ ਦੀ। ਕੈਨੇਡਾ ਦੇ ਹਾਲਤ ਮਾੜੇ ਹੋਏ ਆ, ਲੋਕ ਆਪਣਾ ਹਿਸਾਬ ਕਿਤਾਬ ਪੂਰਾ ਨਹੀਂ ਰੱਖ ਸਕੇ। ਈਵਨ ਜਿਹੜੇ ਕਿ ਬਹੁਤ ਜ਼ਰੂਰੀ ਖਰਚੇ ਆ, ਗਰੋਸਰੀ ਵਗੈਰਾ, ਉਹਦੇ ਉੱਤੇ ਵੀ ਅਸਰ ਪਿਆ ਆ। ਬਹੁਤ ਜ਼ਿਆਦਾ ਹਾਲਤ ਜਿਹੜੀ ਇਸ ਵੇਲੇ ਮਾੜੀ ਆ ਲੋਕਾਂ ਦੀ, ਉਹਦਾ ਕਾਰਨ ਮਹਿੰਗਾਈ ਆ। ਪਰ ਹੁਣ ਦੱਸਿਆ ਜਾ ਰਿਹਾ ਵੀ ਮਹਿੰਗਾਈ ਥੱਲੇ ਆ ਗਈ। ਥੱਲੇ ਆ ਗਈ ਦਾ ਮਤਲਬ ਕਹਿੰਦੇ ਕਿ ਐਨੂਅਲ ਇਨਫਲੇਸ਼ਨ ਰੇਟ ਦੋ ਪੁਆਇੰਟ ਪੰਜ ਪਰਸੈਂਟ ਤੇ ਆ ਗਿਆ ਪਿਛਲੇ ਮਹੀਨੇ। ਸੋ ਦੋ ਪੁਆਇੰਟ ਪੰਜ ਪਰਸੈਂਟ ਤਾਂ ਕਾਫੀ ਘੱਟ ਮਹਿੰਗਾਈ ਦੱਸੀ ਜਾਂਦੀ ਹੈ ਵੀ ਇਹ ਕਾਫੀ ਘੱਟ ਹੁੰਦੀ ਆ। ਦੋ ਪਰਸੈਂਟ ਤੋਂ ਥੱਲੇ ਤਾਂ ਆਉਣੀ ਨਹੀਂ ਚਾਹੀਦੀ ਹੁੰਦੀ ਇਹ, ਨਹੀਂ ਤਾਂ ਸਾਰਾ ਸਿਸਟਮ ਗੜਬੜਾ ਜਾਊਗਾ। ਜਿਹੜਾ ਜਿਹੜੀਆਂ ਪ੍ਰੈਡਿਕਸ਼ਨ ਸੀਗੀਆਂ ਪਹਿਲਾਂ, ਅੰਦਾਜ਼ੇ ਸੀਗੇ, ਉਹ ਹੁਣ ਇਹਦਾ ਮਤਲਬ ਸਿੱਧਾ ਆ ਕਿ ਜਿੰਨੀ ਆਸ ਸੀਗੀ ਉਹ ਤੋਂ ਵੀ ਤੇਜ਼ੀ ਦੇ ਨਾਲ ਮਹਿੰਗਾਈ ਘਟ ਰਹੀ ਹੈ, ਜਿਹਦਾ ਮਤਲਬ ਇਹ ਹੋਊਗਾ ਕਿ ਆ ਸਤੰਬਰ ਦੇ ਵਿੱਚ ਜਿਹੜੀ ਪਹਿਲੇ ਹਫਤੇ ਨੂੰ ਮੀਟਿੰਗ ਹੋਣੀ ਆ ਆਪਣੇ ਬੈਂਕ ਆਫ ਕੈਨੇਡਾ ਦੀ, ਉਹਦੇ ਵਿੱਚ ਇਹਨਾਂ ਨੇ ਇੰਟਰਸਟ ਹੋਰ ਘਟਾ ਦੇਣੇ ਆ। ਜਿਹੜਾ ਟਰੈਵਲ ਕਰਨ ਦੇ ਲਈ, ਕਾਰਾਂ ਦੇ ਲਈ, ਬਿਜਲੀ ਦੇ ਲਈ, ਇਹ ਸਾਰੀਆਂ ਕੀਮਤਾਂ ਥੱਲੇ ਚਲੇ ਗਈਆਂ ਇਹਨਾਂ ਸਾ ਕਿਉਂਕਿ ਇਨਫਲੇਸ਼ਨ ਜਦੋਂ ਮਹਿੰਗਾਈ ਗਿਣਦੇ ਆ, ਇਹ ਇਕੱਲੀ ਮਤਲਬ ਸਬਜ਼ੀ ਭਾਜੀ ਦੀ ਮਹਿੰਗਾਈ ਨਹੀਂ ਗਿਣਦੇ, ਇਹ ਸਾਰਾ ਕੁਝ ਰਲਾ ਕੇ ਆਉਂਦਾ। ਉਹਦੇ ਵਿੱਚ ਟਰੈਵਲ ਥੱਲੇ ਗਿਆ, ਕਾਰਾਂ ਦੀਆਂ ਕੀਮਤਾਂ ਥੱਲੇ ਗਈਆਂ, ਇਲੈਕਟ੍ਰਿਸਿਟੀ ਦੀ ਕੀਮਤ ਥੱਲੇ ਗਈ ਆ। ਫਿਰ ਹੁਣ ਇਹ ਕਹਿੰਦੇ ਵੀ ਮਹਿੰਗਾਈ ਜਿਹੜੀ ਆ ਉਹ ਥੱਲੇ ਚਲੀ ਗਈ। ਜਿਹੜੀ ਹਾਊਸਿੰਗ ਕਾਸਟ ਆ, ਸਪੈਸ਼ਲੀ ਰੈਂਟ ਤੇ ਮਾਰਗੇਜ ਪੇਮੈਂਟ ਆ, ਇਹ ਹਜੇ ਵੀ ਇਨਫਲੇਸ਼ਨ ਨੂੰ ਡਰਾਈਵ ਕਰ ਰਹੇ ਆ, ਇਹ ਹਜੇ ਵੀ ਵੱਡਾ ਫੈਕਟਰ ਆ। ਸ਼ੈਲਟਰ ਕਾਸਟ ਜਿਹੜੀ ਆ ਥੋੜ੍ਹੀ ਜਿਹੀ ਸਲੋ ਹੋਈ ਦੱਸੀ ਜਾ ਰਹੀ ਆ, ਪੰਜ ਪੁਆਇੰਟ ਸੱਤ ਪਰਸੈਂਟ ਈਅਰ ਓਵਰ ਈਅਰ ਤੇ ਇਹ ਛੇ ਪੁਆਇੰਟ ਦੋ ਪਰਸੈਂਟ ਜੂਨ ਦੇ ਵਿੱਚ ਡਾਊਨ ਸੀਗੀ ਇਹਦੇ ਨਾਲੋਂ। ਮਹਿੰਗਾਈ ਤਿੰਨ ਪਰਸੈਂਟ ਤੋਂ ਥੱਲੇ ਆ ਜਨਵਰੀ ਤੋਂ ਲੈ ਕੇ, ਤੇ ਇਹ ਆ ਕਿ ਹਾਈ ਪ੍ਰਾਈਸਸ ਜਿਹੜੇ ਨੇ ਉਹਨਾਂ ਨੂੰ ਕੰਟਰੋਲ ਕੀਤਾ ਜਾ ਰਿਹਾ। ਬੈਂਕ ਆਫ ਕੈਨੇਡਾ ਲਗਾਤਾਰ ਇੰਟਰਸਟ ਰੇਟ ਕੱਟ ਕਰ ਰਹੀ ਆ ਇਕਨੋਮਿਕ ਗਰੋਥ ਦੇ ਲਈ ਤਾਂ ਕਿ ਸਪੋਰਟ ਮਿਲ ਸਕੇ। ਗਰੋਸਰੀ ਪ੍ਰਾਈਸਸ ਜਿਹੜੀ ਹੌਲੀ ਜੇ ਇਹ ਵਧੇ ਆ ਦੋ ਪੁਆਇੰਟ ਇੱਕ ਪਰਸੈਂਟ ਜੇਕਰ ਈਅਰ ਓਵਰ ਈਅਰ ਦੇਖਿਆ ਜਾਵੇ। ਸਰਵ ਜਿਹੜੇ ਸਰਵਿਸ ਪ੍ਰਾਈਸਸ ਨੇ, ਜਿਹੜੇ ਉਹ ਹਾਈ ਵੇਜਸ ਦੱਸ ਰਹੇ ਆ, ਅਜੇ ਵੀ ਉਹ ਚਾਰ ਪੁਆਇੰਟ ਚਾਰ ਪਰਸੈਂਟ ਤੇ ਗਏ ਆ। Bank of Canada interest rate ਕੱਟ ਕਰੂਗੀ ਔਰ ਕੁਆਟਰ ਪਰਸੈਂਟ ਸਤੰਬਰ ਦੇ ਵਿੱਚ ਤੇ ਜਾਂ ਹੋਰ ਵੀ ਹੋਸ ਕੱਟ ਕਰ ਸਕਦੇ ਆ ਜੇਕਰ ਇਕਨੋਮੀ ਸਲੋ ਹੋ ਗਈ, ਜਿੰਨੀ ਇਹ ਆਸ ਕਰਦੇ ਆ ਉਹਦੇ ਨਾਲੋਂ ਵੀ ਥੱਲੇ। ਹੁਣ ਇਹ ਸਾਰਾ ਰੌਲਾ ਗੋਲਾ ਕੀ ਆ ਅਸਲ ਦੇ ਵਿੱਚ? ਮਹਿੰਗਾਈ ਘਟ ਗਈ ਦਾ ਮਤਲਬ ਕੀ ਆ? ਮਹਿੰਗਾਈ ਘਟ ਗਈ ਦਾ ਮਤਲਬ ਇਹ ਆ ਕਿ ਲੋਕਾਂ ਕੋਲੇ ਖਰਚਣ ਲਈ ਪੈਸੇ ਹੈ ਨਹੀਂ, ਮਾਰਕੀਟ ਦੇ ਵਿੱਚ ਚੀਜ਼ਾਂ ਉੱਦਾਂ ਹੀ ਪਈਆਂ, ਉਹ ਵਿਕ ਨਹੀਂ ਰਹੀਆਂ।
ਤੇ ਜਦੋਂ ਵਿਕ ਨਹੀਂ ਰਹੀਆਂ ਤਾਂ ਫਿਰ ਉਹਦੀ ਕੀਮਤ ਥੱਲੇ ਸਿੱਟ ਦਿੱਤੀ ਜਾਂਦੀ ਕਿ ਭਾਈ ਕੋਈ ਲੈ ਲਓ, ਅਸੀਂ ਕੀਮਤਾਂ ਘਟਾ ਦਿੰਦੇ ਹਾਂ। ਚਾਹੇ ਉਹ ਕਾਰਾਂ ਹੋਣ, ਲੋਕ ਟਰੈਵਲ ਨਹੀਂ ਕਰ ਰਹੇ, ਉਹਦੀਆਂ ਕੀਮਤਾਂ ਘਟੀਆਂ, ਇਲੈਕਟ੍ਰਿਸਿਟੀ ਦੀਆਂ, ਦੂਜੀਆਂ, ਇਹ ਸਾਰੀਆਂ ਚੀਜ਼ ਮੋਟੇ ਰੂਪ ਦੇ ਵਿੱਚ ਇਹ ਆ ਕਿ ਲੋਕਾਂ ਕੋਲੇ ਕੋਈ ਪੈਸਾ ਖਰਚਣ ਦੇ ਲਈ ਹੈ ਹੀ ਨਹੀਂ। ਜਦੋਂ ਲੋਕ ਪੈਸਾ ਨਹੀਂ ਖਰਚਣਗੇ ਤਾਂ ਚੀਜ਼ਾਂ ਪਈਆਂ ਪਈਆਂ ਕੀ ਕਰਨੀਆਂ? ਜਿਹਦੇ ਜਿਹਦੀਆਂ ਚੀਜ਼ਾਂ ਜਾਂ ਮਾਲਕ ਨੇ, ਉਹ ਉਹਨਾਂ ਨੂੰ ਸਸਤੀਆਂ ਕਰਕੇ ਵੇਚੂਗਾ, ਜਿਹਨੂੰ ਕਿਹਾ ਜਾਂਦਾ ਵੀ ਮਹਿੰਗਾਈ ਘਟ ਗਈ। ਹੁਣ ਜੇ ਇਹ ਮਹਿੰਗਾਈ ਹੋਰ ਘਟ ਗਈ, ਜਿਹਦਾ ਇਹਦਾ ਮਹਿੰਗਾਈ ਘਟਣ ਦਾ ਇੱਕ ਮਤਲਬ ਕੀ ਹੈ ਕਿ ਤੁਹਾਡੀ ਇਕਨੋਮੀ ਸਲੋ ਆ। ਇਕਨੋਮੀ ਸਲੋ ਦਾ ਮਤਲਬ ਇਹ ਆ ਕਿ ਲੋਕ ਚੀਜ਼ਾਂ ਖਰੀਦ ਨਹੀਂ ਰਹੇ ਇਸ ਵੇਲੇ। ਹੁਣ ਬੈਂਕ ਆਫ ਕੈਨੇਡਾ ਕੀ ਕਰੂਗੀ? ਕਿਉਂਕਿ ਮਹਿੰਗਾਈ ਦਾ ਇੱਕਦਮ ਹੋਰ ਥੱਲੇ ਜਾਣਾ ਵੀ ਖਤਰਨਾਕ ਆ। ਉਹ ਖਤਰਨਾਕ ਇਸ ਕਰਕੇ ਆ ਵੀ ਇਹ ਇੰਡੀਕੇਸ਼ਨ ਆ ਇੱਕ, ਇਹ ਇਹ ਇੱਕ ਲੱਛਣ ਆ ਜਿਹੜਾ ਮਹਿੰਗਾਈ ਘਟੀ ਦਾ ਦੱਸਣਾ ਕਿ ਲੋਕ ਪੈਸਾ ਨਹੀਂ ਖਰਚ ਰਹੇ, ਲੋਕਾਂ ਦੇ ਕੋਲੇ ਪੈਸਾ ਹੈ ਨਹੀਂ। ਹੁਣ ਲੋਕ ਪੈਸਾ ਕਿੱਦਾਂ ਖਰਚਣਗੇ? ਉਹਦੇ ਲਈ Bank of Canada interest rate ਥੱਲੇ ਲੈ ਕੇ ਆਊਗੀ, ਕਿਉਂਕਿ ਪਹਿਲਾਂ ਇੰਟਰਸਟ ਰੇਟ ਇਹਨਾਂ ਨੇ ਦੋ ਵਾਰੀ ਥੱਲੇ ਲੈ ਆਂਦਾ। ਹੁਣ ਫੇਰ ਜਦੋਂ ਇੰਟਰਸਟ ਰੇਟ ਥੱਲੇ ਆਊਗਾ, ਇਹਦੇ ਨਾਲ ਲੋਕ ਪੈਸਾ ਖਰਚਣਗੇ। ਜਿਹੜੀ ਐਨੂਅਲ ਇਨਫਲੇਸ਼ਨ ਰੇਟ ਆ, ਕਿਉਂਕਿ ਦੋ ਪੁਆਇੰਟ ਪੰਜ ਪਰਸੈਂਟ ਦੇ ਉੱਤੇ ਇਸ ਵੇਲੇ ਆ, ਉਹਦੇ ਨਾਲ ਫਿਰ ਜਿਹੜੇ ਹੋਰ ਇੰਟਰਸਟ ਰੇਟ ਥੱਲੇ ਆਉਣਗੇ, ਮਾਰਗੇਜ ਸਸਤੀ ਹੋਊਗੀ, ਲੋਕਾਂ ਕੋਲੇ ਚਾਰ ਪੈਸੇ ਬਚਣਗੇ, ਜਿਨ੍ਹਾਂ ਦੀ ਵੇਰੀਏਬਲ ਮਾਰਗੇਜ ਆ ਉਹਨਾਂ ਦੀ ਕਿਸ਼ਤ ਜਿਹੜੀ ਪੇਮੈਂਟ ਥੋੜ੍ਹੀ ਜਿਹੀ ਘਟੂਗੀ, ਕ੍ਰੈਡਿਟ ਕਾਰਡ ਦੀ ਪੇਮੈਂਟ ਘਟੂਗੀ, ਇੰਟਰਸਟ ਘਟੂਗਾ, ਲਾਈਨ ਆਫ ਕ੍ਰੈਡਿਟ the interest ਘਟੂਗਾ, ਚਾਰ ਪੈਸੇ ਲੋਕਾਂ ਕੋਲ ਹੋਣਗੇ ਤੇ ਉਹ ਫਿਰ ਜਾ ਕੇ ਮਾਰਕੀਟ ਦੇ ਵਿੱਚੋਂ ਕੋਈ ਸਮਾਨ ਖਰੀਦਣਗੇ, ਕੋਈ ਫਰਨੀਚਰ ਖਰੀਦੂਗਾ, ਕੋਈ ਕਿਤੇ ਘੁੰਮਣ ਜਾਊਗਾ, ਕੋਈ ਕੁਛ ਕਰੂਗਾ। ਉਹ ਜਦੋਂ ਕਰੂਗਾ ਤੇ ਫਿਰ ਜਿਹੜੀ ਐਕਟੀਵਿਟੀ ਆ ਫਿਰ ਚੱਲੂਗੀ, ਫਿਰ ਚੀਜ਼ਾਂ ਵਿਕਣ ਲੱਗਣਗੀਆਂ, ਫਿਰ ਉਹ ਚੀਜ਼ ਸਟੇਬਲ ਹੋਊਗੀ ਵੀ ਇੰਨੇ ਕੁ ਲੋਕ ਖਰੀਦਣ ਵਾਲੇ ਆ, ਇੰਨੀਆਂ ਕੁ ਚੀਜ਼ਾਂ ਵੇਚਣ ਵਾਲੀਆਂ ਪਈਆਂ, ਰਲਾ ਪਾ ਕੇ ਦੋਵੇਂ ਚੀਜ਼ਾਂ ਜਿਹੜੀਆਂ ਇੱਕ ਥਾਂ ਦੇ ਉੱਤੇ ਸਟੇਬਲ ਜਿਹੀਆਂ ਹੋ ਗਈਆਂ। ਸੋ ਇਸ ਗੱਲ ਦੇ ਲਈ ਇੱਕ ਇੰਡੀਕੇਸ਼ਨ ਹੁਣ ਇਹ ਵੀ ਆ ਕਿ ਪੁਆਇੰਟ ਟੂ ਫਾਈਵ ਪਰਸੈਂਟ ਜਾਂ ਜਿਹੜਾ ਪੱਚੀ ਬੇਸਿਸ ਪੁਆਇੰਟ ਆ, ਸਤੰਬਰ ਦੇ ਪਹਿਲੇ ਹਫਤੇ ਜਿਹੜੀ ਮੀਟਿੰਗ ਹੋਣੀ ਆ ਉਹਦੇ ਵਿੱਚ ਇਹਨਾਂ ਨੇ ਹੋਰ ਘਟਾ ਦੇਣਾ, ਜਿਹਦਾ ਮਤਲਬ ਇਹ ਆ ਕਿ ਥੋੜ੍ਹੀ ਜਿਹੀ ਇਕਨੋਮੀ ਚੱਲ ਜੂਗੀ, ਘਰਾਂ ਦੀ ਕੰਸਟਰਕਸ਼ਨ ਸ਼ੁਰੂ ਹੋ ਜੂਗੀ, ਕੰਮਕਾਰ ਚੱਲ ਜਾਣਗੇ, ਟਰੱਕਾਂ ਦਾ ਜਿਹੜਾ ਕੰਮ ਸਲੋਅ ਹੋਇਆ ਆ ਉਹ ਥੋੜ੍ਹਾ ਜਿਹਾ ਚੱਲ ਜੂਗਾ। ਹਾਲਾਂਕਿ ਬਹੁਤ ਵੱਡਾ ਨਹੀਂ ਇਹਦੇ ਨਾਲ ਫਰਕ ਪੈਣਾ, ਪਰ ਇੰਡੀ ਕਿਉਂ ਜੇ ਇਹਦੇ ਉਲਟਾ ਹੁੰਦਾ ਕਿ ਮਹਿੰਗਾਈ ਨਾ ਘਟਦੀ, ਫਿਰ ਇੰਟਰਸਟ ਰੇਟ ਨਾ ਘਟਦੇ, ਤਾਂ ਇਹ ਜਿਹੜਾ ਇਸ ਵੇਲੇ ਆਰਥਿਕ ਤੰਗੀ ਕੈਨੇਡਾ ਦੇ ਵਿੱਚ ਚੱਲ ਰਹੀ ਹੈ, ਇਹਨੇ ਹੋਰ ਲੰਬਾ ਸਮਾਂ ਇਸੇ ਤਰੀਕੇ ਦੇ ਨਾਲ ਚੱਲੀ ਜਾਣੀ ਸੀ। ਸੋ ਇਹ ਜਿਹੜੀ ਹੈਗੀ ਆ ਇੱਕ ਚੰਗਾ ਸਾਈਨ ਆ। ਸੋ ਜੁਲਾਈ ਦੇ ਵਿੱਚ ਜਿਹੜੀ ਸਭ ਤੋਂ ਸਲੋਐਸਟ ਐਨੂਅਲ ਗਰੋਥ ਹੋਈ ਆ ਕੰਜ਼ਿਊਮਰ ਪ੍ਰਾਈਸ ਇੰਡੈਕਸ, ਔਰ ਇਹ ਵੀ ਪਿਛਲੇ ਤਿੰਨ ਸਾਲਾਂ ਦੇ ਵਿੱਚ ਮਾਰਚ ਵੀਹ ਸੌ ਇੱਕੀ ਤੋਂ ਲੈ ਕੇ ਹੁਣ ਤੱਕ ਸਭ ਤੋਂ ਸਲੋ ਮਹੀਨਾ ਇਹ ਮੰਨਿਆ ਜਾ ਸਕਦਾ। ਸੋ ਹੁਣ ਇਹ ਕੀਮਤਾਂ ਜਿਹੜੀਆਂ ਥੱਲੇ ਨੂੰ ਇੱਕ ਵਾਰੀ ਜਿਹੜੀਆਂ ਬੈਂਕ ਦੇ ਇੰਟਰਸਟ ਰੇਟ ਘਟਣਗੇ, ਦੂਜਾ ਹੈਗਾ ਕਿ ਗਲੋਬਲ ਜਿਹੜੀ ਸਪਲਾਈ ਚੇਨ ਆ, ਉਹ ਵੀ ਕਿਸੇ ਨਾ ਕਿਸੇ ਤਰ੍ਹਾਂ ਇੰਪਰੂਵ ਹੋਈ ਆ। ਗਰੋਸਰੀ ਪ੍ਰਾਈਸਸ ਇੱਕ ਪੁਆਇੰਟ ਦੇ ਉੱਤੇ ਜਿਹੜੇ ਬਹੁਤ ਜ਼ਿਆਦਾ ਡਬਲ ਡਿਜਿਟ ਦੇ ਵਿੱਚ ਗਰੋ ਕਰ ਰਹੇ ਸੀਗੇ, ਉਹ ਇਸ ਵੇਲੇ ਥੋੜ੍ਹਾ ਜਿਹਾ ਘਟ ਗਏ ਆ। ਪਿਛਲੇ ਮਹੀਨੇ ਗਰੋਸਰੀ ਪ੍ਰਾਈਸਸ ਜਿਹੜੇ ਦੋ ਪੁਆਇੰਟ ਇੱਕ ਪਰਸੈਂਟ ਉੱਪਰ ਗਏ ਆ। ਸੋ ਕਈ ਚੀਜ਼ਾਂ ਜਿਵੇਂ ਕੱਪੜੇ ਆ, ਕਲੋਥਿੰਗ ਆ, ਫੁੱਟਵੀਅਰ ਆ ਜਾਂ ਜਿਹੜਾ ਹੋਰ ਕਿੰਨਾ ਕੁਛ ਆ, ਉਹ ਸਾਰਾ ਕੁਛ ਜਿਹੜਾ ਥੱਲੇ ਨੂੰ ਆ ਗਿਆ ਜੇਕਰ ਉਹਨੂੰ ਪਿਛਲੇ ਦਾ ਨਾਲ ਮੁਕਾਬਲਾ ਕਰਕੇ ਦੇਖਦੇ ਆ। ਪ੍ਰਾਈਸ ਪ੍ਰੈਸ਼ਰ ਹਜੇ ਵੀ ਕਿਸੇ ਨਾ ਕਿਸੇ ਤਰ੍ਹਾਂ ਸਰਵਿਸ ਸੈਕਟਰ ਦੇ ਉੱਤੇ ਹੈਗਾ ਆ ਤੇ ਜਿਹੜੀ ਇਹ ਇੱਕ ਚੰਗਾ ਸਾਈਨ ਆ। ਤੇ ਦੇਖੋ ਹੁਣ ਕਿੰਨਾ ਰੇਟ ਕੱਟ ਹੁੰਦਾ ਤੇ ਕਿੱਥੇ ਕੁ ਤੱਕ ਚਾਰ ਪੁਆਇੰਟ ਪੰਜ ਪਰਸੈਂਟ ਦੇ ਉੱਤੇ ਹੈਗਾ ਆ। ਸੈਂਟਰਲ ਬੈਂਕ ਦੀ ਮੀਟਿੰਗ ਸਤੰਬਰ ਚਾਰ ਬੁੱਧਵਾਰ ਨੂੰ ਹੋਣੀ ਹੈ, ਉਦੋਂ ਨੂੰ ਫਿਰ ਇਹ ਫੈਸਲਾ ਕਰ ਦੇਣਗੇ ਕਿ ਇੰਟਰਸਟ ਰੇਟ ਜਿੱਥੇ ਤੱਕ ਲੱਗਦਾ ਹੀ ਵੀ ਇਹਨਾਂ ਨੇ ਹੋਰ ਘਟਾ ਦੇਣਾ। ਜਦੋਂ ਨਾ ਪੁਆਇੰਟ ਦੋ ਪੰਜ ਪਰਸੈਂਟ ਘਟਿਆ ਸੀ, ਲੋਕ ਕਹਿੰਦੇ ਊਠ ਤੋਂ ਛਾਣਨੀ ਲਾਹੁਣ ਵਾਲੀ ਗੱਲ ਆ, ਇਹਦੇ ਨਾਲ ਕੀ ਫਰਕ ਪੈਣਾ। ਅਗਲੀ ਵਾਰ ਇਹਨਾਂ ਨੇ ਫਿਰ ਪੁਆਇੰਟ ਦੋ ਪੰਜ ਪਰਸੈਂਟ ਘਟਾ ਦਿੱਤਾ, ਅੱਧਾ ਪਰਸੈਂਟ ਘਟ ਗਿਆ। ਹੁਣ ਜਿਹੜਾ ਇਹਨਾਂ ਨੇ ਪੁਆਇੰਟ ਦੋ ਪਰਸੈਂਟ ਜੇ ਸਤੰਬਰ ਚਾਰ ਬੁੱਧਵਾਰ ਨੂੰ ਫਿਰ ਘਟਾ ਦਿੱਤਾ ਤਾਂ ਫਰਕ ਕਾਫੀ ਪੈ ਜਾਣਾ। ਫਿਰ ਲੱਗਦਾ ਕਿ ਹੌਲੀ ਹੌਲੀ ਲੋਕ ਜਿਹੜੇ ਆ ਉਹ ਸੌਖੇ ਹੋ ਜਾਣਗੇ। ਅਗਲੀ ਗੱਲਬਾਤ ਦੋਸਤੋ, ਇੱਕ ਇਹ ਵੀ ਚੰਗੀ ਖਬਰ ਆ। ਇੱਕ ਇਨਕਮ ਹੁੰਦੀ ਆ ਮਿਨੀਮਮ ਕਿ ਤੁਸੀਂ ਜੇ ਕਿਤੇ ਘਰ ਲੈਣਾ ਆ ਤਾਂ ਉਹਦੇ ਲਈ ਤੁਹਾਨੂੰ ਕਿੰਨੀ ਆਮਦਨ ਚਾਹੀਦੀ ਆ। ਉਹ ਦੋ ਤਿੰਨ ਗੱਲਾਂ ਤੇ ਨਿਰਭਰ ਕਰਦੀ। ਪਹਿਲੀ ਗੱਲ, ਤੁਸੀਂ ਕਿਹੜੇ ਸ਼ਹਿਰ 'ਚ ਰਹਿੰਦੇ ਆ, ਉੱਥੇ ਘਰ ਕਿੰਨੇ ਦਾ ਆ। ਤੇ ਉਹ ਜਿਹੜੀ ਇਨਕਮ ਦੀ ਇੱਕ ਰਿਕੁਆਇਰਮੈਂਟ ਹੁੰਦੀ, ਤੁਸੀਂ ਮੌਰਗੇਜ ਲੈਣ ਜਾਣੀ ਆ, ਉਹ ਪਹਿਲਾਂ ਇਨਕਮ ਦੀ ਰਿਕੁਆਇਰਮੈਂਟ ਮੰਗਦੇ ਆ। ਹੁਣ ਉਹ ਇਨਕਮ ਰਿਕੁਆਇਰਮੈਂਟ ਘਟ ਗਈ ਆ। ਐਵਰੇਜ ਘਰ ਖਰੀਦਣ ਦੇ ਲਈ ਜਿਹਦਾ ਵੈਨਕੂਵਰ ਦੇ ਵਿੱਚ ਘਟ ਗਈ ਆ ਇਹ। ਪਹਿਲਾਂ ਦੋ ਲੱਖ ਇਕੱਤੀ ਹਜ਼ਾਰ ਸੱਤ ਸੌ ਡਾਲਰ ਤੁਹਾਡਾ ਸਾਲ ਦਾ ਚਾਹੀਦਾ ਸੀ, ਹੁਣ ਤੁਹਾਨੂੰ ਦੋ ਲੱਖ ਛੱਬੀ ਹਜ਼ਾਰ ਛੇ ਸੌ ਅੱਸੀ ਡਾਲਰ ਚਾਹੀਦੇ ਆ। ਜਿਹੜਾ ਇਸ ਵੇਲੇ ਹੋਮ ਪ੍ਰਾਈਸਿਸ ਨੇ ਜੁਲਾਈ ਵੀਹ ਸੌ ਚੌਵੀ ਦੇ ਵਿੱਚ ਐਵਰੇਜ ਹੋਮ ਪ੍ਰਾਈਸ ਵੈਨਕੂਵਰ ਦੇ ਵਿੱਚ ਲਗਭਗ ਇੱਕ ਪੁਆਇੰਟ ਇੱਕ ਮਿਲੀਅਨ ਦੇ ਨੇੜੇ ਤੇੜੇ ਦੱਸਿਆ ਜਾ ਰਿਹਾ ਆ ਕਿ ਜਿਹੜੇ ਗਿਆਰਾਂ ਲੱਖ ਸਤਾਨਵੇਂ ਹਜ਼ਾਰ ਸੱਤ ਸੌ ਡਾਲਰ ਐਵਰੇਜ ਪ੍ਰਾਈਸ ਆ ਇਹਦਾ। ਮਾਰਗੇਜ ਰੇਟਾਂ ਦੇ ਵਿੱਚ ਵੀ ਡ੍ਰੌਪ ਹੋਇਆ ਹੈ। ਐਵਰੇਜ ਜਿਹੜੀ ਪੰਜ ਸਾਲ ਦੀ ਫਿਕਸ ਮਾਰਗੇਜ ਰੇਟ ਆ, ਉਹ ਪੰਜ ਪੁਆਇੰਟ ਚਾਰ ਸੱਤ ਤੋਂ ਘਟ ਕੇ ਪੰਜ ਪੁਆਇੰਟ ਦੋ ਨੌਂ ਪਰਸੈਂਟ ਦੇ ਉੱਤੇ ਆ ਗਿਆ ਜੁਲਾਈ ਦੇ ਵਿੱਚ ਜਿਹੜੀ। ਇਸੇ ਕਰਕੇ ਫਿਰ ਇਨਕਮ ਰਿਕੁਆਇਰਮੈਂਟ ਆ, ਉਹ ਵੀ ਘਟ ਗਈ। ਜਿਹੜਾ ਸਟ੍ਰੈਸ ਟੈਸਟ ਦਾ ਰੇਟ ਆ, mortgage stress test rate ਸੱਤ ਪੁਆਇੰਟ ਦੋ ਨੌਂ ਤੋਂ ਜੁਲਾਈ ਦੇ ਵਿੱਚ ਘਟ ਗਿਆ ਹੈ, ਜਿਹੜਾ ਕਿ ਪਹਿਲਾਂ ਜ਼ਿਆਦਾ ਸੀ। ਮਾਮਲਾ ਕੀ ਹੁੰਦਾ, ਜਿੰਨੇ ਦੇ ਉੱਤੇ ਇਸ ਵੇਲੇ ਤੁਹਾਨੂੰ ਮਾਰਗੇਜ ਮਿਲ ਰਹੀ ਆ, ਪਹਿਲੀ ਗੱਲ ਤਾਂ ਮਾਰਗੇਜ ਦੇਣ ਤੋਂ ਪਹਿਲਾਂ ਕਈ ਹਿਸਾਬ ਕਿਤਾਬ ਲਾਏ ਜਾਂਦੇ ਆ ਵੀ ਤੁਹਾਡੀ ਟੋਟਲ ਆਮਦਨ ਕਿੰਨੀ ਆ, ਉਹ ਆਮਦਨ ਦੇ ਵਿੱਚੋਂ ਤੁਸੀਂ ਕਿੰਨੇ ਤੁਹਾਡੇ ਬਾਕੀ ਖਰਚੇ ਆ, ਤੁਹਾਡੇ ਗੱਡੀ ਦੀ ਕਿਸ਼ਤ ਕੀ ਆ, ਤੁਹਾਡਾ ਕ੍ਰੈਡਿਟ ਕਾਰਡ ਦੀ ਪੇਮੈਂਟ ਕੀ ਆ, ਉਹ ਸਾਰਾ ਲਾ ਪਾ ਕੇ ਫਿਰ ਮੰਨ ਲਓ ਤੁਹਾਡੀ ਪੇਮੈਂਟ ਬਣਦੀ ਪੰਜ ਪੁਆਇੰਟ ਪੰਜ ਪਰਸੈਂਟ ਦੇ ਉੱਤੇ ਤੁਹਾਨੂੰ ਜਾਂ ਸਾਢੇ ਚਾਰ ਪਰਸੈਂਟ ਦੇ ਵਿਆਜ ਦੇ ਹਿਸਾਬ ਦੇ ਨਾਲ ਤੁਹਾਨੂੰ ਮਿਲਦੀ ਆ ਮੌਰਗੇਜ। ਇਹ ਬੈਂਕ ਓਨੇ ਤੇ ਤੁਹਾਨੂੰ ਕੁਆਲੀਫਾਈ ਨਹੀਂ ਕਰਦੀ। ਬੈਂਕ ਕੀ ਕਰਦੀ ਹੈ? ਬੈਂਕ ਤੁਹਾਨੂੰ ਉਹ ਤੋਂ ਦੋ ਪਰਸੈਂਟ ਦੇ ਲਗਭਗ ਉੱਤੇ, ਜਿਹਦਾ ਸੱਤ ਪੁਆਇੰਟ ਸੱਤ ਪੁਆਇੰਟ ਦੋ ਨੌਂ ਪਰਸੈਂਟ ਦੇ ਉੱਤੇ ਕੁਆਲੀਫਾਈ ਕਰਕੇ ਦੇਖਦੀ ਹੈ ਵੀ ਕੱਲ੍ਹ ਨੂੰ ਜੇ ਵਿਆਜ ਵੱਧ ਜਾਣ, ਤੁਸੀਂ ਇੱਥੇ ਤੱਕ ਚਲੇ ਜਾਓ ਤਾਂ ਕੀ ਤੁਹਾਡੇ ਕੋਲ ਦੇਣ ਦੀ ਹਿੰਮਤ ਹੋਊਗੀ? ਉਹ ਜਿਹੜਾ ਆ, ਉਹ ਵੀ ਹੁਣ ਜਿਹੜਾ ਸਟ੍ਰੈਸ ਟੈਸਟ ਦਾ ਰੇਟ ਆ, ਉਹ ਵੀ ਥੱਲੇ ਆ ਗਿਆ ਦੱਸਿਆ ਜਾ ਰਿਹਾ। ਜੇ ਮੋਟਾ ਜਿਹਾ ਅੰਦਾਜ਼ਾ ਲਾਉਣਾ ਹੋਵੇ ਇਸ ਵੇਲੇ ਕਿ ਕਿੰਨੀ ਆਮਦਨ ਤੁਹਾਨੂੰ ਕੈਨੇਡਾ ਦੇ ਕਿਹੜੇ ਸ਼ਹਿਰ ਦੇ ਵਿੱਚ ਚਾਹੀਦੀ ਆ, ਤਾਂ ਅੰਕੜਿਆਂ ਤੇ ਨਜ਼ਰ ਮਾਰੀ ਜਾ ਸਕਦੀ ਹੈ। ਜੇ ਤੁਸੀਂ ਟੋਰਾਂਟੋ 'ਚ ਰਹਿੰਦੇ ਆ, ਉੱਥੇ ਪਿਛਲੇ ਸਾਲ ਤੁਹਾਨੂੰ ਜਿਹੜੀ ਜਿਹੜਾ ਜੂਨ ਦੇ ਵਿੱਚ ਤੁਹਾਨੂੰ ਜਿਹੜੀ ਆਮਦਨ ਚਾਹੀਦੀ ਸੀ, ਉਹ ਚਾਹੀਦੀ ਸੀ ਦੋ ਲੱਖ ਚੌਦਾਂ ਹਜ਼ਾਰ ਤਿੰਨ ਸੌ ਸੱਠ ਡਾਲਰ ਤੁਹਾਡੀ ਸਾਲ ਦੀ ਆਮਦਨ ਚਾਹੀਦੀ ਸੀ, ਹਸਬੈਂਡ ਵਾਈਫ ਜਾਂ ਟੱਬਰ ਦੇ ਵਿੱਚ ਜਿੰਨੀ ਟੋਟਲ ਇਨਕਮ ਆ, ਦੋ ਲੱਖ ਚੌਦਾਂ ਹਜ਼ਾਰ ਤਿੰਨ ਸੌ ਸੱਠ। ਸੋ ਹੁਣ ਇਹ ਜਿਹੜੀ ਦੋ ਲੱਖ ਅੱਠ ਹਜ਼ਾਰ ਨੌ ਸੌ ਪੰਜਾਹ ਆ, ਯਾਨੀ ਕਿ ਚੁਰੰਜਾ ਸੌ ਡਾਲਰ ਇਨਕਮ ਦੇ ਵਿੱਚ ਉੱਥੇ ਫਰਕ ਪੈ ਗਿਆ। ਮਤਲਬ ਜੇ ਟੋਰਾਂਟੋ 'ਚ ਘਰ ਲੈਣਾ ਤਾਂ ਤੁਹਾਨੂੰ ਹੁਣ ਦੋ ਲੱਖ ਅੱਠ ਹਜ਼ਾਰ ਨੌ ਸੌ ਪੰਜਾਹ ਡਾਲਰ ਦੀ ਤੁਹਾਡੀ ਇਨਕਮ ਚਾਹੀਦੀ ਹੈ। ਇਹਦਾ ਆਧਾਰ ਕੀ ਹੈ? ਜਦੋਂ ਅਸੀਂ ਇਹ ਕਹਿੰਦੇ, ਇਹਦਾ ਆਧਾਰ ਇਹ ਆ ਕਿ ਜਿਹੜਾ ਟੋਰਾਂਟੋ ਦੇ ਵਿੱਚ ਇਸ ਵੇਲੇ ਇੱਕ ਮਿਲੀਅਨ ਦਾ ਘਰ ਆ ਐਵਰੇਜ, ਤੇਰਾਂ ਕੁ ਹਜ਼ਾਰ ਥੱਲੇ ਆ ਗਿਆ ਪਿੱਛੇ ਨਾਲੋਂ। ਵੈਨਕੂਵਰ ਦੇ ਵਿੱਚ ਜਿਹੜਾ ਘਰ ਹੈਗਾ ਇਸ ਵੇਲੇ ਉਹ ਗਿਆਰਾਂ ਕੁ ਲੱਖ ਗਿਆਰਾਂ ਲੱਖ ਦੇ ਕਰੀਬ ਆ। ਜਿਹੜਾ ਹੈਮਿਲਟਨ ਦੇ ਵਿੱਚ ਇੱਕ ਘਰ ਆ, ਉਹ ਅੱਠ ਲੱਖ ਤਰਤਾਲੀ ਹਜ਼ਾਰ ਦਾ ਐਵਰੇਜ, ਜਿਹੜਾ ਵੀ ਮਤਲਬ ਉਸ ਲੱਖ ਉਸ ਸ਼ਹਿਰ ਦੇ ਵਿੱਚ ਐਵਰੇਜ ਘਰ ਕਿੰਨੇ ਦਾ ਆ। ਇਸੇ ਤਰ੍ਹਾਂ ਵਿਕਟੋਰੀਆ ਦੇ ਵਿੱਚ ਅੱਠ ਲੱਖ ਬਹੱਤਰ ਹਜ਼ਾਰ ਆ ਐਵਰੇਜ, ਮੌਂਟਰੀਅਲ ਦੇ ਵਿੱਚ ਪੰਜ ਲੱਖ ਤੇਤੀ ਹਜ਼ਾਰ, ਕੈਲਗਰੀ 'ਚ ਪੰਜ ਲੱਖ ਅਠਾਸੀ ਹਜ਼ਾਰ, ਆਟਵਾ 'ਚ ਛੇ ਲੱਖ ਅਠਤਾਲੀ ਹਜ਼ਾਰ, ਐਡਮਿੰਟਨ ਦੇ ਵਿੱਚ ਜਿਹੜਾ ਹੈਗਾ ਆ ਇਹ ਤਿੰਨ ਲੱਖ ਨੜਿਨਵੇਂ ਹਜ਼ਾਰ ਤੇ ਵਿਨੀਪੈਗ ਦੇ ਵਿੱਚ ਤਿੰਨ ਲੱਖ ਇਕਾਹਠ ਹਜ਼ਾਰ, ਹੈਲੀਫੈਕਸ 'ਚ ਪੰਜ ਲੱਖ ਇਕਵੰਜਾ ਹਜ਼ਾਰ, ਰਜਾਈਨਾ ਦੇ ਵਿੱਚ ਤਿੰਨ ਲੱਖ ਅਠਾਰਾਂ ਹਜ਼ਾਰ। ਹੁਣ ਉਸੇ ਹਿਸਾਬ ਦੇ ਨਾਲ ਜਿਹੜਾ ਤੁਹਾਡੀ ਆਮਦਨ ਚਾਹੀਦੀ ਆ, ਕਿਉਂਕਿ ਹੁਣ ਜੇ ਤੁਸੀਂ ਐਡਮਿੰਟਨ ਦੇ ਵਿੱਚ ਘਰ ਲੈਂਦੇ ਹੋ ਤਾਂ ਉੱਥੇ ਘਰ ਹੀ ਚਾਰ ਲੱਖ ਦਾ ਆ, ਤਿੰਨ ਲੱਖ ਨੜਿਨਵੇਂ ਹਜ਼ਾਰ ਦਾ, ਤੇ ਉੱਥੇ ਫਿਰ ਐਡਮਿੰਟਨ ਦੇ ਵਿੱਚ ਜਿਹੜੀ ਇਨਕਮ ਚਾਹੀਦੀ ਹੈ ਤੁਹਾਨੂੰ ਸਾਰੀ ਸਿਰਫ ਪਚਾਸੀ ਹਜ਼ਾਰ ਪੰਜ ਸੌ ਸੱਠ ਡਾਲਰ ਚਾਹੀਦੀ ਹੈ ਸਾਲ ਦੀ। ਜੇ ਤੁਸੀਂ ਘਰ ਲੈਣਾ ਚਾਹੁੰਦੇ ਆ ਵੈਨਕੂਵਰ ਦੇ ਵਿੱਚ, ਵੈਨਕੂਵਰ ਦੇ ਵਿੱਚ ਜਿਹੜਾ ਤੁਹਾਡਾ ਜਿਹੜੀ ਘਰ ਦੀ ਜਿਹੜੀ ਤੁਹਾਡੀ ਆਮਦਨ ਚਾਹੀਦੀ ਹੈ ਦੋ ਲੱਖ ਛੱਬੀ ਹਜ਼ਾਰ। ਸੋ ਇੰਨਾ ਜ਼ਿਆਦਾ, ਪਰ ਇਹ ਸਾਰੇ ਸ਼ਹਿਰਾਂ ਦੇ ਵਿੱਚ ਹੀ ਕਿਤੇ ਸੌ ਡਾਲਰ, ਕਿਤੇ ਜਿਹੜਾ ਬਾਰਾਂ ਤੇਰਾਂ ਹਜ਼ਾਰ ਡਾਲਰ, ਸਾਰੇ ਸ਼ਹਿਰਾਂ ਦੇ ਵਿੱਚ ਹੀ ਇਹਦੇ ਵਿੱਚ ਕਮੀ ਆਈ ਆ। ਤੁਸੀਂ ਘੱਟ ਆਮਦਨ ਦੇ ਨਾਲ ਘਰ ਲਈ ਕੁਆਲੀਫਾਈ ਕਰ ਸਕਦੇ ਆ। ਤੇ ਦੂਜਾ ਜਿਹੜਾ ਇਹਦੇ ਵਿੱਚ ਹੈਗਾ ਕਿ ਜਿਹੜੀ ਤੁਹਾਡੀ ਆਮਦਨ ਆ, ਘਰਾਂ ਦੀਆਂ ਕੀਮਤਾਂ ਵੀ ਥੱਲੇ ਆਈਆਂ, ਆਮਦਨ ਦੇ ਵਿੱਚ ਵੀ ਜਿਹੜਾ ਫਰਕ ਪਿਆ। ਸੋ ਫਿਊਚਰ ਪ੍ਰੈਡਿਕਸ਼ਨ ਕੀਤੀਆਂ ਜਾ ਰਹੀਆਂ। ਬੈਂਕ ਆਫ ਕੈਨੇਡਾ ਜਦੋਂ ਹੀ ਜਿਹੜੀ ਓਵਰਨਾਈਟ ਲੈਂਡਿੰਗ ਰੇਟ ਆ ਉਹਨੂੰ ਘਟਾ ਦਿੰਦੀ ਆ, ਇਹਦੇ ਨਾਲ ਹੋਰ ਐਕਟਿਵ ਹਾਊਸਿੰਗ ਮਾਰਕੀਟ ਜਿਹੜੀ ਹੋ ਜਾਣੀ ਆ। Real estate trends, B C Real Estate Association ਨੇ ਇਹ ਦੱਸਿਆ ਕਿ ਟੋਟਲ ਸੇਲ ਘਟ ਗਈ ਆ। ਡਾਲਰ ਵੋਲਿਊਮ ਦੇ ਵਿੱਚ ਦੇਖਿਆ ਜਾਵੇ, ਅਠਾਰਾਂ ਪਰਸੈਂਟ ਪਿਛਲੇ ਸਾਲ ਦੇ ਮੁਕਾਬਲੇ ਜਿਹੜੀ ਸੇਲ ਆ ਉਹ ਘੱਟ ਦੱਸੀ ਜਾ ਰਹੀ ਆ। ਸੋ ਰਿਪੋਰਟ ਦੇ ਵਿੱਚੋਂ ਕਾਫੀ ਜਿਹੜੀਆਂ ਮਹੱਤਵਪੂਰਨ ਗੱਲਾਂ ਆ ਉਹ ਸਾਹਮਣੇ ਆ ਰਹੀਆਂ ਆ। ਬਾਕੀ ਅਜੇ ਵੀ ਅਫੋਰਡੇਬਿਲਟੀ ਕੈਨੇਡਾ ਦੇ ਵਿੱਚ ਇੱਕ ਵੱਡਾ ਇਸ਼ੂ ਬਣੀ ਹੋਈ ਆ। ਅਗਲੀ ਗੱਲਬਾਤ ਕਾਰਾਂ ਦੇ ਸੰਬੰਧਿਤ। ਅਗਲਾ ਜ਼ਮਾਨਾ ਜਿਹੜਾ ਕਾਰਾਂ ਦਾ ਆ ਰਿਹਾ ਉਹ ਇਲੈਕਟ੍ਰਿਕ ਕਾਰਾਂ ਦਾ ਆ, ਇਹ ਸਾਰੇ ਜਾਣਦੇ ਆ, ਭਵਿੱਖ ਇਲੈਕਟ੍ਰਿਕ ਕਾਰਾਂ ਦਾ ਆ। ਕੈਨੇਡੀਅਨ ਸਰਕਾਰ ਇਸ ਵੇਲੇ ਸੋਚ ਰਹੀ ਹੈ ਇਹਦੇ ਬਾਰੇ ਕਿ ਜਿਹੜੇ ਟੈਰਿਫ ਆ ਚਾਈਨਾ ਮੇਡ ਇਲੈਕਟ੍ਰਿਕ ਵਹੀਕਲਸ ਦੇ ਉੱਤੇ ਲਾਏ ਜਾਣ ਤਾਂ ਕਿ ਡੋਮੈਸਟਿਕ ਮਾਰਕੀਟ ਨੂੰ ਪ੍ਰੋਟੈਕਟ ਕੀਤਾ ਜਾ ਸਕੇ। ਇਹ ਗੱਲਬਾਤ ਬਿਲਕੁਲ ਉਸੇ ਤਰ੍ਹਾਂ ਦੀ ਆ ਜਿਸ ਤਰ੍ਹਾਂ ਦੀ ਅਸੀਂ ਥੋੜਾ ਚਿਰ ਇਹ ਅਮਰੀਕਾ ਬਾਰੇ ਗੱਲਬਾਤ ਕਰਦੇ ਸੀ। ਜਿਸ ਤਰ੍ਹਾਂ ਦਾ ਫਿਕਰ ਅਮਰੀਕਾ ਨੂੰ ਸੀ, ਉਸੇ ਤਰ੍ਹਾਂ ਦਾ ਫਿਕਰ ਇਸ ਵੇਲੇ ਕੈਨੇਡਾ ਨੂੰ ਆ। ਜਿਹੜਾ ਆਟਵਾ ਦੇ ਵਿੱਚ ਇਹਨਾਂ ਨੇ ਮਹੀਨਾ ਲਾਇਆ ਪੂਰਾ ਗੱਲਬਾਤ ਆਹ ਜੁਲਾਈ ਦੇ ਵਿੱਚ ਕੰਸਲਟੇਸ਼ਨ ਕਰਨ ਦੇ ਲਈ, ਓਪੀਨੀਅਨ ਇਕੱਠੀ ਕੀਤੀ ਕਿ ਜਿਹੜਾ ਚਾਈਨਾ ਦਾ ਪ੍ਰੈਸ਼ਰ ਈਵੀ ਮਾਰਕੀਟ ਦੇ ਉੱਤੇ ਆ, ਇਹਨੂੰ ਹੈਂਡਲ ਕਿੱਦਾਂ ਕੀਤਾ ਜਾਵੇ। ਜਿਹੜੇ ਲੋਕ ਨੇ ਉਹਨਾਂ ਦੀ ਦਿਲਚਸਪੀ ਹੈਗੀ ਆ। ਕੁਝ ਕੈਨੇਡੀਅਨ ਇਹ ਕਹਿੰਦੇ ਆ ਵੀ ਉਹ ਅਫੋਰਡੇਬਲ ਚਾਈਨੀਜ਼ ਈਵੀਜ਼ ਚਾਹੁੰਦੇ ਆ ਕਿਉਂਕਿ ਉਹਨਾਂ ਦੀਆਂ ਕੀਮਤਾਂ ਘੱਟ ਆ। B Y D Seagull ਜਿਹੜੀ ਇੱਕ ਬਹੁਤ ਵੱਡੀ ਐਗਜ਼ਾਮਪਲ ਆ, B Y D Seagull ਦੀ ਜਿਹੜੀ ਇਲੈਕਟ੍ਰਿਕ ਵਹੀਕਲ ਆ, ਇਹ ਕਾਰ ਤੁਹਾਨੂੰ ਮਿਲ ਜਾਂਦੀ ਚੰਗੀ ਸੋਹਣੀ, ਸਾਰੇ ਫੀਚਰਸ ਟੈਸਲਾ ਵਾਲੇ ਕਾਰ ਚੌਦਾਂ ਹਜ਼ਾਰ ਛੇ ਸੌ ਕੈਨੇਡੀਅਨ ਡਾਲਰ ਦੀ। ਹੁਣ ਇਹ ਕਾਰ ਤੇ ਆਪਣੇ ਆਪ 'ਚ ਹੈ ਹੀ ਹੈ ਨਾ, ਚੌਦਾਂ ਹਜ਼ਾਰ ਛੇ ਸੌ ਡਾਲਰ ਦੀ ਨਵੀਂ ਟੈਸਲਾ ਨਾਲੋਂ ਵੀ ਚੰਗੇ ਫੀਚਰ ਦੱਸਦੇ ਆ, ਮਿਲ ਜਾਂਦੀ ਆ। ਤੇ ਜਿਹੜੀ ਤੁਹਾਨੂੰ ਇੱਥੇ ਐਵਰੇਜ ਪ੍ਰਾਈਸ ਆਪਣੇ ਹੈਗਾ ਆ ਜਿਹੜਾ ਅਪਰੋਕਸੀਮੇਟਲੀ ਉਹ ਦੱਸਿਆ ਜਾ ਰਿਹਾ ਅਠੱਤੀ ਹਜ਼ਾਰ ਤੋਂ ਆਪਾਂ ਕੈਨੇਡਾ ਦੇ ਵਿੱਚ ਚੰਗੀ ਈਵੀ ਕਾਰ ਸ਼ੁਰੂ ਹੁੰਦੀ, ਯਾਨੀ ਜਿਹੜੀ ਕੈਨੇਡਾ ਦੇ ਵਿੱਚ ਅਠੱਤੀ ਹਜ਼ਾਰ ਡਾਲਰ ਦੀ ਕਾਰ ਆ, ਉਹ ਜਦੋਂ ਚੀਨ ਬਣਾ ਕੇ ਇੱਥੇ ਦਊਗਾ ਤੇ ਚੌਦਾਂ ਹਜ਼ਾਰ ਛੇ ਸੌ ਦੀ ਮਿਲ ਜੂਗੀ। ਕੁਛ ਕਹਿੰਦੇ ਉਹ ਇੱਥੇ ਵਾਲੀ ਬਣੀ ਨਾਲੋਂ ਚੰਗੀ ਵੀ ਆ। ਹੁਣ ਕੰਪੀਟੀਸ਼ਨ ਇਹ ਆ ਕਿ ਜਿਹੜੇ ਸਪੋਰਟਰ ਨੇ ਇਸ ਚੀਜ਼ ਦੇ, ਉਹ ਇਹ ਕਹਿੰਦੇ ਆ ਕਿ ਚੀਨ ਦਾ ਸਮਾਨ ਜੇਕਰ ਤੁਸੀਂ ਇੱਥੇ ਲੈ ਆਓਗੇ, ਕੈਨੇਡਾ ਦੇ ਵਿੱਚ ਕੰਪੀਟੀਸ਼ਨ ਵਧੂਗਾ। ਕੰਪੀਟੀਸ਼ਨ ਵਧੂਗਾ, ਜੇ ਉਹਨਾਂ ਦੀ ਚੌਦਾਂ ਹਜ਼ਾਰ ਵਾਲੀ ਕਾਰ ਸਾਡੀ ਅਠੱਤੀ ਹਜ਼ਾਰ ਨਾਲੋਂ ਸਸਤੀ ਹੋਈ ਤਾਂ ਜਿਹੜੇ ਇੱਥੇ ਅਠੱਤੀ ਹਜ਼ਾਰ ਦੀ ਬਣਾ ਰਹੇ ਆ ਉਹਨਾਂ ਦੇ ਉੱਤੇ ਪ੍ਰੈਸ਼ਰ ਤਾਂ ਪਊਗਾ ਵੀ ਅਸੀਂ ਵੀ ਚੰਗੀ ਬਣਾਈਏ ਜਾਂ ਅਸੀਂ ਇਹਨੂੰ ਸਸਤੀ ਕਰੀਏ।
ਦੂਜਾ ਇਹਦੇ ਵਿੱਚ ਕੰਸਰਨ ਇਹ ਆ ਕਿ ਜਿਹੜੇ ਆਲੋਚਕ ਇਹ ਕਹਿੰਦੇ ਆ, ਉਹ ਚਿੰਤਤ ਇਸ ਗੱਲ ਤੋਂ ਆ ਕਿ ਐਨਵਾਇਰਮੈਂਟਲ ਪ੍ਰੈਕਟਿਸਿਸ ਕੀ ਆ, ਚੀਨ ਦੇ ਹਿਊਮਨ ਰਾਈਟਸ ਕੀ ਆ, ਉਹਨਾਂ ਦਾ ਹਿਊਮਨ ਰਾਈਟਸ ਰੈਕਰਡ ਕੀ ਆ, ਜਿਹੜੀ ਉਹਨਾਂ ਦੀ ਮਤਲਬ ਉਹ ਕਹਿੰਦੇ ਫਿਰ ਚੀਨ ਦੀ ਕਾਰ ਨਹੀਂ ਖਰੀਦਣੀ ਚਾਹੀਦੀ। ਪਹਿਲਾਂ ਤੋਂ ਕਹਿੰਦੇ ਬਣੀ ਚੀਨ 'ਚ ਆ, ਚੀਨ ਦਾ ਬਣਿਆ ਸਮਾਨ ਕਿੱਦਾਂ ਦਾ ਹੁੰਦਾ, ਉਹ ਕਹਿੰਦੇ ਕੋਈ ਦੱਸਣ ਦੀ ਲੋੜ ਨਹੀਂ ਆ ਵੀ ਨਹੀਂ ਇਹ ਸਹੀ ਹੋਣਾ। ਦੂਜੀ ਗੱਲਬਾਤ, ਕੈਨੇਡਾ ਦੇ ਵਿੱਚ ਮਹਿੰਗੀ ਕਿਉਂ ਬਣ ਰਹੀ ਹੈ ਕਾਰ, ਅਠੱਤੀ ਹਜ਼ਾਰ ਦੀ ਕਿਉਂ ਪੈ ਰਹੀ ਹੈ ਤੇ ਉਹਨਾਂ ਨੂੰ ਚੌਦਾਂ ਹਜ਼ਾਰ ਦੀ ਕਾਰ ਉਹ ਤੋਂ ਵਧੀਆ ਕਿਉਂ ਬਣਾਏ ਜਾ ਰਹੇ ਆ? ਸਾਡੇ ਇੱਥੇ ਜਿਹੜੇ ਹਿਊਮਨ ਰਾਈਟਸ ਨੇ, ਜਾਂ ਹਿਊਮਨ ਰਾਈਟਸ ਕਹਿ ਲਓ ਜਾਂ ਘੱਟੋ ਘੱਟ ਇੱਕ ਜਿਹੜੇ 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 ਮਿਨੀਮਮ ਵੇਜਸ ਨੇ, ਵੀ ਕਿਸੇ ਬੰਦੇ ਨੇ ਵੀ ਕੰਪਨੀ ਦੇ ਵਿੱਚ ਕੰਮ ਕਰਨਾ ਉਹਨੂੰ ਇੰਨੇ ਆਹ ਦੇਣੇ, ਇੰਨਾ ਚਿਰ ਕੰਮ ਕਰਾਉਣਾ, ਇੱਦਾਂ ਇੱਦਾਂ ਆਹ ਚੀਜ਼ਾਂ ਜ਼ਰੂਰੀ ਹੈ, ਚੀਨ ਦੇ ਵਿੱਚ ਹੈ ਹੀ ਨਹੀਂ। ਦੂਜਾ ਇੱਥੇ ਫਿਰ ਐਨਵਾਇਰਮੈਂਟ ਨੂੰ ਬਚਾਉਣ ਦੇ ਲਈ ਜਿਹੜਾ ਵੀ ਫੈਕਟਰੀ ਲਾਉਂਦਾ ਜਾਂ ਕੰਪਨੀ ਆ, ਉਹਨਾਂ ਨੂੰ ਕਿੰਨਾ ਕੁਛ ਕਰਨਾ ਪੈਂਦਾ ਐਨਵਾਇਰਮੈਂਟ ਨੂੰ ਠੀਕ ਠਾਕ ਰੱਖਣ ਦੇ, ਫਲਾਣਾ ਲਾਓ ਫਲਾਣਾ ਲਾਓ, ਇੱਦਾਂ ਨਹੀਂ ਕਰ ਸਕਦੇ, ਇੱਦਾਂ ਨਹੀਂ ਕਰ ਸਕਦੇ। ਚੀਨ ਦੇ ਐਨਵਾਇਰਮੈਂਟ ਲਾਅ ਦੇ ਉੱਤੇ ਸ਼ੱਕ ਆ ਵੀ ਉੱਥੇ ਕੋਈ ਹੈਗਾ ਵੀ ਹੈ ਕਿ ਨਹੀਂ ਹੈਗਾ। ਤੇ ਫਿਰ ਉਹ ਜਦੋਂ ਸਾਰਾ ਕੁਛ ਛਿੱਕੇ ਟੰਗ ਕੇ ਬਣਾਉਣਗੇ ਤਾਂ ਸਸਤਾ ਹੀ ਬਣੂਗਾ। ਕਹਿੰਦੇ ਇਹਦਾ ਮਤਲਬ ਇਹ ਆ, ਜਾਂ ਉੱਥੇ ਜਿਹੜਾ ਹਿਊਮਨ ਰਾਈਟਸ ਦਾ ਇਸ਼ੂ ਆ ਵੀ ਉਹ ਜਿਹੜੇ ਹੈਗੇ ਨੇ ਉੱਥੇ, ਉਹ ਉਹਨਾਂ ਨੂੰ ਕਿੱਦਾਂ ਜਿਹੜੇ ਅੰਦਰ ਰੱਖ ਕੇ ਤੇ ਉਹ ਡਿਟੈਂਸ਼ਨ ਸੈਂਟਰਾਂ ਦੇ ਵਿੱਚ ਕੰਮ ਕਰਾਉਂਦੇ ਆ, ਵੀ ਇਹ ਕੰਸਰਨ ਆ। ਇਹਨੂੰ ਤੁਸੀਂ ਐਨਵਾਇਰਮੈਂਟਲ ਪ੍ਰੈਕਟਿਸ, ਫਿਰ ਇਹਦਾ ਮਤਲਬ ਤੁਸੀਂ ਉਹਨਾਂ ਨੂੰ ਹੱਲਾਸ਼ੇਰੀ ਦੇ ਰਹੇ ਆ ਕਿ ਉੱਥੇ ਜਿੱਥੇ ਗੁਲਾਮ ਬਣਾ ਕੇ ਬੰਧੂਆ ਮਜ਼ਦੂਰੀ ਕਰਾ ਕੇ ਜਿਹਨਾਂ ਲੋਕਾਂ ਤੋਂ ਕੰਮ ਕੀਤਾ ਜਾਂ ਕਰਾਇਆ ਜਾ ਰਿਹਾ, ਉਹੀ ਸਮਾਨ ਤੁਸੀਂ ਇੱਥੇ ਖਰੀਦੋਗੇ। ਇਹਦਾ ਮਤਲਬ ਤੁਸੀਂ ਵੀ ਇੱਕ ਤਰੀਕੇ ਨਾਲ ਉਹਨਾਂ ਦੀ ਸਪੋਰਟ ਕਰ ਰਹੇ ਆ ਵੀ ਇਹ ਕੰਮ ਕਰੋ, ਠੀਕ ਆ। ਹੁਣ ਡਿਬੇਟ ਬਹੁਤ ਵੱਡਾ ਆ, ਕੰਸਲਟੇਸ਼ਨ ਇਸ ਮਾਮਲੇ ਦੇ ਉੱਤੇ ਚੱਲ ਰਹੀ ਆ। ਚਾਈਨੀ ਮੇਡ ਜਿਹੜੀਆਂ ਈਵੀਜ਼ ਨੇ ਕਿ ਉਹ ਐਲੀਜੀਬਲ ਹੋਣੀਆਂ ਚਾਹੀਦੀਆਂ ਕੈਨੇਡਾ ਦੇ ਵਿੱਚ, ਉਹਦੇ ਤੇ ਫੈਡਰਲ ਇਨਸੈਂਟਿਵ ਦਿਓ, ਜਿੱਦਾਂ ਰਿਬੇਟ ਦਿਓ ਪੰਜ ਹਜ਼ਾਰ ਡਾਲਰ ਦਾ। ਇੰਡਸਟਰੀ ਦਾ ਰਿਸਕ ਬਹੁਤ ਵੱਡਾ ਆ। ਕੈਨੇਡੀਅਨ ਇੰਡਸਟਰੀ ਦੇ ਜਿਹੜੇ ਕੁਝ ਗਰੁੱਪਸ ਨੇ ਉਹ ਵਾਰਨ ਕਰ ਰਹੇ ਆ ਕਿ ਜੇ ਬਿਨਾਂ ਟੈਰਿਫ ਤੋਂ, ਬਿਨਾਂ ਕਿਸੇ ਟੈਕਸ ਤੋਂ ਉੱਥੋਂ ਦੀਆਂ ਕਾਰਾਂ ਇੱਥੇ ਆ ਗਈਆਂ, ਜਿਹੜੀ ਡੋਮੈਸਟਿਕ ਈਵੀ ਇੰਡਸਟਰੀ ਆ, ਇਲੈਕਟ੍ਰਿਕ ਵਹੀਕਲ ਦੀ ਇੰਡਸਟਰੀ ਆ, ਸਾਰੀ ਦੀ ਸਾਰੀ ਮਤਲਬ ਖਿੱਲਰ ਜੂਗੀ, ਇਹਨੂੰ ਇਹਦੇ ਪੈਰ ਹੀ ਨਹੀਂ ਲੱਗਣੇ ਮੁੜ ਕੇ। ਅਮਰੀਕਾ ਦੇ ਵਿੱਚ ਇਹਨਾਂ ਨੇ ਸੌ ਪਰਸੈਂਟ ਟੈਰਿਫ ਲਾਇਆ ਚੀਨ ਦੇ ਈਵੀਜ਼ ਦੇ ਉੱਤੇ, ਤੇ ਇਹ ਕੰਸਰਨ ਇਸ ਵੇਲੇ ਜਾਂ ਜਿਹੜੇ ਕੰਸਰਨ ਕਹਿ ਲਓ ਜਾਂ ਜਿਹੜੇ ਮਾਰਕੀਟ ਚੈਲੰਜਸ ਨੇ, ਉਹ ਇੱਥੇ ਕੈਨੇਡਾ ਦੇ ਵਿੱਚ ਵੀ ਆ ਰਹੇ ਆ। ਇਸ ਵੇਲੇ ਜਿਹੜੀ ਚਾਈਨੀਜ਼ ਮੇਡ ਈਵੀਜ਼ ਇੰਪੋਰਟ ਕੀਤੀਆਂ ਜਾ ਰਹੀਆਂ ਕੈਨੇਡਾ ਦੇ ਵਿੱਚ, ਉਹ ਟੈਸਲਾ ਦੀ ਸ਼ੰਘਾਈ ਫੈਕਟਰੀ ਤੋਂ ਆ, ਜਿਨ੍ਹਾਂ ਦੇ ਉੱਤੇ ਛੇ ਪਰਸੈਂਟ ਟੈਰਿਫ ਇਸ ਵੇਲੇ ਲੱਗ ਰਿਹਾ ਹੈ। ਸੋ ਇਹ ਆਉਣ ਵਾਲੇ ਸਮੇਂ ਦਾ ਇੱਕ ਬਹੁਤ ਵੱਡਾ ਮੁੱਦਾ ਆ। ਚੀਨ ਨੇ ਦੁਨੀਆ ਦੀ ਸਾਰੀ ਦੀ ਸਾਰੀ ਮਾਰਕੀਟ ਨੂੰ ਹਿਲਾ ਕੇ ਰੱਖ ਦਿੱਤਾ ਹਰ ਇੱਕ ਖੇਤਰ ਦੇ ਵਿੱਚ। ਕਿਹੜੀ ਚੀਜ਼ ਆ ਜਿਹੜੀ ਚੀਨ ਤੋਂ ਬਣ ਕੇ ਨਹੀਂ ਆਉਂਦੀ, ਚਾਹੇ ਉਹ ਸਾਡੇ ਝੰਡੇ ਹੀ ਕਿਉਂ ਨਾ ਹੋਣ। ਤੇ ਜੇ ਇੰਨਾ ਕੁਛ ਚੀਨ ਤੋਂ ਬਣ ਕੇ ਆਉਂਦਾ ਆ, ਤੇ ਜਦੋਂ ਕਾਰਾਂ ਆਉਣੀਆਂ ਤੇ ਇਹਨਾਂ ਨੂੰ ਤੁਸੀਂ ਰੋਕੋਗੇ ਕਿੱਦਾਂ?
ਫਰਕ ਬਹੁਤ ਵੱਡਾ ਹੈ, ਦੋ ਚਾਰ ਹਜ਼ਾਰ ਡਾਲਰ ਦਾ ਫਰਕ ਹੁੰਦਾ। ਲੋਕ ਕਹਿੰਦੇ ਕੈਨੇਡਾ ਦੀ ਲੈ ਲਓ, ਕੋਈ ਫਰਕ ਨਹੀਂ ਪੈਂਦਾ। ਚੌਦਾਂ ਹਜ਼ਾਰ ਛੇ ਸੌ ਡਾਲਰ ਚੀਨ ਦੀ B Y D ਕਾਰ ਤੇ ਉਹੀ ਕੈਨੇਡਾ ਦੇ ਵਿੱਚ ਜੇਕਰ ਇੱਥੇ ਦੀ ਬਣੀ ਕੋਈ ਲੈਣੀ ਹੋਵੇ ਤਾਂ ਅਠੱਤੀ ਹਜ਼ਾਰ ਡਾਲਰ ਦੀ। ਲੋਕ ਨਹੀਂ ਲੈਣਗੇ, ਜਾਂ ਤੇ ਹੁਣ ਫਿਰ ਟੈਰਿਫ ਲਾ ਕੇ ਚੀਨ ਵਾਲੀ ਮਹਿੰਗੀ ਕਰਕੇ ਅਠੱਤੀ ਹਜ਼ਾਰ ਦੀ ਲਿਆਉਣਗੇ ਤਾਂ ਲੋਕ ਫਿਰ ਬਰਾਬਰ ਕੰਪੀਟੀਸ਼ਨ ਰਹਿ ਸਕਦਾ, ਨਹੀਂ ਤੇ ਸਮੱਸਿਆ ਬਹੁਤ ਵੱਡੀ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।